ਸਤੰਬਰ 2023 ਤੋਂ ਸਿੱਖ ਅਧਿਆਪਕ ਆਤਮ ਅਕੈਡਮੀ ਕਿਉਂ ਛੱਡ ਰਹੇ ਹਨ? ਸਿੱਖ ਪਿਛੋਕੜ ਵਾਲੇ 8 ਮੈਂਬਰਾਂ ਨੇ ਆਤਮ ਅਕੈਡਮੀ ਛੱਡ ਦਿੱਤੀ ਹੈ, ਜਿਨ੍ਹਾਂ ਵਿੱਚੋਂ 5 ਅੰਮ੍ਰਿਤਧਾਰੀ ਸਿੱਖ ਸਨ। ਅਜਿਹਾ ਕਿਉਂ ਹੋਇਆ ਹੈ? ਮੁੱਖ ਅਧਿਆਪਕ ਨੇ ਸਾਨੂੰ ਦੱਸਿਆ ਹੈ ਕਿ ਅਸੀਂ ਸਿੱਖ ਸਕੂਲ ਨਹੀਂ ਹਾਂ, ਅਸੀਂ ਧਾਰਮਿਕ ਚਰਿੱਤਰ ਵਾਲਾ ਸਕੂਲ ਹਾਂ। ਇੱਥੇ ਕੀ ਹੋ ਰਿਹਾ ਹੈ? ਇਸ ਦਾ ਜਵਾਬ ਲੱਭਣ ਲਈ ਆਓ ਅਸੀਂ ਮੁੱਖ ਕਾਰਜਕਾਰੀ ਅਧਿਕਾਰੀ ਨੂੰ ਵੇਖੀਏ, ਜੋ ਕੈਟ ਖਾਲਸਾ ਅਕੈਡਮੀਜ਼ ਟਰੱਸਟ ਦੇ ਮੁੱਖ ਕਾਰਜਕਾਰੀ ਅਧਿਕਾਰੀ ਹਨ। ਇਹ ਚੰਗੀ ਤਰ੍ਹਾਂ ਜਾਣਿਆ ਜਾਂਦਾ ਹੈ ਕਿ CEO ਦੇ ਕਰੀਅਰ ਨੂੰ ਨਿਕ ਕੰਡੋਲਾ ਦੁਆਰਾ ਪ੍ਰਮੋਟ ਕੀਤਾ ਗਿਆ ਸੀ। ਨਿਕ ਨੂੰ ਇੱਕ ਅਦਾਲਤੀ ਕੇਸ ਵਿੱਚ ਜਨਤਕ ਤੌਰ ਤੇ ਸ਼ਰਮਿੰਦਾ ਕੀਤਾ ਗਿਆ ਸੀ ਅਤੇ ਇੱਕ ਨੇਤਾ ਵਜੋਂ ਹਟਾ ਦਿੱਤਾ ਗਿਆ ਸੀ। ਖੈਰ, ਸੇਬ ਦਰੱਖਤ ਤੋਂ ਦੂਰ ਨਹੀਂ ਡਿੱਗ ਗਿਆ ਹੈ, ਮੌਜੂਦਾ CEO ਦੀ ਲਾਲਸਾ ਉਸ ਨੂੰ ਅੰਨ੍ਹਾ ਕਰ ਰਹੀ ਹੈ। ਅਨੀਤਾ ਨੂੰ ਪਤਾ ਹੈ ਕਿ 2030 ਤੱਕ ਉਸ ਨੂੰ ਘੱਟੋ ਘੱਟ 3 ਜਾਂ 4 ਸਕੂਲ ਪ੍ਰਾਪਤ ਕਰਨੇ ਚਾਹੀਦੇ ਹਨ, ਨਹੀਂ ਤਾਂ ਟਰੱਸਟ ਨੂੰ ਇੱਕ ਵੱਡੇ ਟਰੱਸਟ ਵਿੱਚ ਮਿਲਾ ਦਿੱਤਾ ਜਾਵੇਗਾ। ਉਹ CEO ਵਜੋਂ ਕਿਵੇਂ ਬਚੇਗੀ? ਉਸ ਨੂੰ ਟਰੱਸਟ ਵਿੱਚ ਹੋਰ ਸਕੂਲ ਸ਼ਾਮਲ ਕਰਨੇ ਚਾਹੀਦੇ ਹਨ, ਪਰ ਯੂਕੇ ਵਿੱਚ ਬਹੁਤ ਸਾਰੇ ਸਿੱਖ ਸਕੂਲ ਨਹੀਂ ਹਨ। ਹੁਣ ਕੀ? ਟਰੱਸਟ ਦਾ ਨਾਮ ਬਦਲੋ। ਇਸ ਨੂੰ ਸਿੱਖ ਧਰਮ ਤੇ ਘੱਟ ਕਰੋ। ਲੀਡਰਸ਼ਿਪ ਹੈ ਜੋ ਗੈਰ ਸਿੱਖ ਹਨ ਅਤੇ ਵਧੇਰੇ ਮੁੱਖ ਧਾਰਾ ਦਿਖਾਈ ਦਿੰਦੇ ਹਨ। ਇਸ ਨਾਲ ਉਹਨਾਂ ਨੂੰ ਗੈਰ ਸਿੱਖ ਸਕੂਲ ਹਾਸਲ ਕਰਨ ਵਿੱਚ ਮਦਦ ਮਿਲੇਗੀ। ਖਾਲਸਾ ਅਕੈਡਮੀਜ਼ ਟਰੱਸਟ ਦਾ ਜਨਮ ਸਿੱਖ ਟਰੱਸਟ ਵਜੋਂ ਹੋਇਆ ਸੀ ਅਤੇ ਹੁਣ ਬਚਣ ਲਈ ਸਿੱਖ ਧਰਮ ਨੂੰ ਦਰਵਾਜ਼ਾ ਦਿਖਾ ਰਹੇ ਹਨ। ਇਹ ਇਤਿਹਾਸਕ ਤੌਰ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਮਸੰਦਾਂ ਨੇ ਕੀਤਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਖਾਲਸਾ ਸਾਜਣ ਤੋਂ ਮਸੰਦ ਡਰੇ ਹੋਏ ਸਨ। ਇਵੇਂ ਹੀ ਟਰੱਸਟ ਖਾਲਸੇ ਤੋਂ ਡਰਦਾ ਹੈ ਕਿ ਉਹ ਹੁਣ ਖਾਲਸਾ ਨਾਮ ਮਿਟਾਉਣਗੇ। ਉਹਨਾਂ ਦੇ ਬੋਰਡ ਜਾਂ ਸੀਨੀਅਰ ਲੀਡਰਸ਼ਿਪ ਟੀਮ ਵਿੱਚ ਕੋਈ ਅੰਮ੍ਰਿਤਧਾਰੀ ਨਹੀਂ ਹੈ। ਅਨੀਤਾ, ਕੀ ਤੁਸੀਂ ਅੱਜ ਦੇ ਮਸੰਦ ਹੋ? ਮਸੰਦਾਂ ਦਾ ਕੀ ਹਾਲ ਸੀ ਜੋ ਖਾਲਸਾ ਨਹੀਂ ਚਾਹੁੰਦੇ ਸਨ? ਉਹਨਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਥ ਵਿੱਚੋਂ ਛੇਕ ਦਿੱਤਾ ਸੀ। ਸਾਨੂੰ CEO ਨਾਲ ਕੀ ਕਰਨਾ ਚਾਹੀਦਾ ਹੈ? ਕੀ ਉਹ ਨਵੀਂ ਮਸੰਦ ਹੈ? ਕਿਰਪਾ ਕਰਕੇ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਕਰਨ ਲਈ ਸ਼ੇਅਰ ਕਰੋ। ਕਿਰਪਾ ਕਰਕੇ ਪਰਿਵਾਰ ਅਤੇ ਦੋਸਤਾਂ ਨਾਲ ਸਾਂਝਾ ਕਰਨਾ ਯਕੀਨੀ ਬਣਾਓ।